ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇੱਕ ਵਧੀਆ ਚੰਗੀ ਕੁਆਲਿਟੀ ਦੀ ਸੋਲਰ ਮੋਟਰ ਚਾਹੀਦੀ ਹੈ, ਮਿਲ ਜੂਗੀ। ਚੰਗਾ ਏ ਗ੍ਰੇਡ ਸਿਸਟਮ ਚਾਹੀਦਾ ਹੈ, ਵਧੀਆ ਪਰਫਾਰਮੈਂਸ ਚਾਹੀਦੀ ਹੈ ਸੋਲਰ ਪੰਪ ਦੀ, ਉਹ ਵੀ ਮਿਲ ਜੂਗੀ। ਹਾਈਬ੍ਰਿਡ ਪੰਪ ਚਾਹੀਦਾ ਹੈ, ਕਦੇ ਤੁਹਾਨੂੰ ਜ਼ਰੂਰਤ ਪੈ ਜਾਵੇ ਤੇ ਤੁਸੀਂ ਉਹਨੂੰ ਜਨਰੇਟਰ ਤੇ ਵੀ ਚਲਾ ਸਕੋ ਤੇ ਉਹਨੂੰ ਗ੍ਰਿਡ ਨਾਲ ਵੀ ਚਲਾ ਸਕੋ, ਤੇ ਸੋਲਰ ਤੇ ਚੱਲਣ ਵਾਲਾ ਇਦਾਂ ਦਾ ਸਿਸਟਮ ਚਾਹੁੰਦੇ ਹੋ ਤੇ ਤੁਹਾਨੂੰ ਉਹ ਵੀ ਮਿਲ ਜੂਗਾ। ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। 2.5 ਇੰਚੀ ਡਿਲੀਵਰੀ ਪਾਈਪ ਹੈ ਤੇ 3 ਹਾਰਸ ਪਾਵਰ ਦਾ ਇਹ ਸੋਲਰ ਪੰਪ ਇੰਸਟਾਲ ਕੀਤਾ ਹੈ। 70 ਫੁੱਟ ਡਿਲੀਵਰੀ ਪਾਈਪ ਹੈ, ਮੋਟਰ ਦੇ ਨਾਲ ਲਗਭਗ 75 ਫੁੱਟ ਦੇ ਆਸ-ਪਾਸ ਡੂੰਘਾਈ ਤੇ ਇਹ ਪੰਪ ਚੱਲਦਾ ਪਿਆ ਹੈ। UTL solar ਦੇ ਪੈਨਲ 10 ਪੈਨਲ ਇੰਸਟਾਲ ਕੀਤੇ ਨੇ। UTL solar ਦੇ ਇੱਕ ਨਵੀਂ ਟੈਕਨੋਲੋਜੀ ਦੇ ਮੋਨੋ ਪੈਨਲ ਨੇ 340 ਵਾਟ ਦੇ। ਸੋਲਰ ਪੰਪ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਇਹਨਾਂ ਦੀ। 10 ਪੈਨਲ ਆਪਾਂ ਇੱਥੇ ਇੰਸਟਾਲ ਕੀਤੇ ਨੇ। ਮੋਟਰ ਇੱਥੇ ਵਰਤੀ ਗਈ ਹੈ ਨੈਸਾ ਦੀ, ਹਮੇਸ਼ਾ ਦੀ ਤਰ੍ਹਾਂ ਤੇ ਨੈਸਾ ਦੀ ਸੋਲਰ ਸਪੈਸ਼ਲ ਮੋਟਰ ਵਰਤੀ ਹੈ ਤੇ ਡਰਾਈਵ ਯੂਜ਼ ਕੀਤੀ ਹੈ ਫੋਟੋਵੋਲਟਿਕ INVT ਦੀ। ਤੁਹਾਨੂੰ ਡਰਾਈਵ ਤੇ ਫ੍ਰੀਕੁਐਂਸੀ, ਕਿੰਨੇ ਵੋਲਟੇਜ ਸੋਲਰ ਤੋਂ ਆਉਂਦੇ ਨੇ, ਉਹ ਸਾਰੀ ਡਿਟੇਲ ਵਿਖਾਉਂਦੇ ਆ। ਇਸ ਟਾਈਮ ਤੇ 41 ਪੁਆਇੰਟ ਕੁਛ, 41 42 ਦੇ ਆਸ-ਪਾਸ ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਹੈ। 334 ਵੋਲਟ DC ਦੇ ਆਉਂਦੇ ਪਏ ਨੇ ਤੇ 198 ਵੋਲਟ ਲੈ ਕੇ 200 ਵੋਲਟ ਦੇ ਲਾਗੇ ਤਾਗੇ ਲੈ ਕੇ 9 ਐਂਪੀਅਰ ਤੇ 2600 RPM ਤੇ ਮੋਟਰ ਚੱਲਦੀ ਪਈ ਹੈ। ਮੌਸਮ ਥੋੜਾ ਇਦਾਂ ਦਾ ਹੀ ਹੈ, ਧੁੱਪ ਵੱਧ ਘੱਟ ਹੁੰਦੀ ਪਈ ਹੈ, ਫ੍ਰੀਕੁਐਂਸੀ ਵੈਰੀ ਕਰਦੀ ਹੈ ਤੇ ਜਿਹੜੀ ਫ੍ਰੀਕੁਐਂਸੀ ਹੈ ਉਹ 38 39 ਤੋਂ ਲੈ ਕੇ 43 ਦੇ ਵਿੱਚ ਵੈਰੀ ਕਰਕੇ ਇਸ ਟਾਈਮ ਚੱਲਦੀ ਪਈ ਹੈ। ਧੁੱਪ ਹੁਣ ਇਸ ਟਾਈਮ ਫੇਰ ਬਹੁਤ ਸੋਹਣੀ ਹੋ ਗਈ ਹੈ ਤੇ ਪਾਣੀ 2.5 ਇੰਚੀ ਦਾ ਵਧੀਆ ਸੋਹਣਾ ਫਲੋ ਹੈ। 70 ਤੋਂ 75 ਫੁੱਟ ਦੇ ਆਸ-ਪਾਸ ਮੋਟਰ ਚੱਲਦੀ ਪਈ ਹੈ। ਤੁਸੀਂ ਵੀ ਇੱਕ ਚੰਗੀ ਕੁਆਲਿਟੀ ਦਾ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ, ਵਧੀਆ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਜੇਕਰ ਤੁਸੀਂ ਪਹਿਲਾਂ ਕੋਈ ਕਿਸੇ ਹੋਰ ਫਰਮ ਤੋਂ ਸਿਸਟਮ ਲਵਾਇਆ, ਉਹਦੇ 'ਚ ਵੀ ਕੋਈ ਪ੍ਰੋਬਲਮ ਹੈ, ਪੈਰਾਮੀਟਰ ਸੈਟਿੰਗ ਦੀ ਦਿੱਕਤ ਹੈ, ਡਰਾਈਵ ਤੁਹਾਡੀ ਕੱਟ ਕਰਦੀ ਹੈ ਜਾਂ ਘੱਟ ਧੁੱਪ ਦੇ ਵਿੱਚ, ਬੱਦਲਵਾਈ ਦੇ ਵਿੱਚ ਮੋਟਰ ਦਾ ਟ੍ਰਿਪ ਦਾ ਇਸ਼ੂ ਆਉਂਦਾ ਹੈ, ਜਾਂ ਤੁਸੀਂ ਕਿਸੇ ਫਰਮ ਤੋਂ ਸੋਲਰ ਸਿਸਟਮ ਲਵਾਇਆ ਸੀ, ਕਿਸੇ ਰੀਜ਼ਨ ਕਰਕੇ ਤੁਹਾਨੂੰ ਸਰਵਿਸ ਨਹੀਂ ਪ੍ਰੋਵਾਈਡ ਕਰਵਾ ਪਾ ਰਹੀ ਉਹ ਫਰਮ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਤੁਸੀਂ ਕੋਈ ਵਧੀਆ ਚੰਗੀ ਕੁਆਲਿਟੀ ਦੀ ਸੋਲਰ ਮੋਟਰ ਖਰੀਦਣਾ ਚਾਹੁੰਦੇ ਹੋ, ਮੋਨੋਬਲਾਕ ਪਣਡੁੱਬੀ ਮੋਟਰ ਜਾਂ ਫਿਰ ਸੋਲਰ ਸਪੈਸ਼ਲ ਸਮਰਸੀਬਲ ਮੋਟਰ ਲੈਣਾ ਚਾਹੁੰਦੇ ਹੋ ਤੇ 1 ਹਾਰਸ ਪਾਵਰ ਤੋਂ ਲੈ ਕੇ 100 ਹਾਰਸ ਪਾਵਰ ਤੱਕ ਦੀਆਂ ਸੋਲਰ ਸਪੈਸ਼ਲ ਸਮਰਸੀਬਲ ਤੇ ਮੋਨੋਬਲਾਕ ਮੋਟਰਾਂ ਸਾਡੇ ਕੋਲ ਅਵੇਲੇਬਲ ਨੇ, ਤੁਸੀਂ ਪਰਚੇਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੋਈ ਸੋਲਰ ਸਿਸਟਮ ਲਾਇਆ ਹੈ, ਉਹਦੇ 'ਚ ਡਰਾਈਵ 'ਚ ਕੋਈ ਦਿੱਕਤ ਆ ਗਈ ਜਾਂ ਡਰਾਈਵ ਸ਼ਾਰਟ ਹੋ ਗਈ ਹੈ, ਡਰਾਈਵ ਖਰਾਬ ਹੋ ਗਈ ਹੈ, ਕੋਈ ਡਰਾਈਵ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਹਾਨੂੰ ਹਾਈਬ੍ਰਿਡ ਡਰਾਈਵਾਂ ਮਿਲ ਜਾਣਗੀਆਂ। ਹਾਈਬ੍ਰਿਡ ਡਰਾਈਵ ਦੇ ਵਿੱਚ 3 ਹਾਰਸ ਪਾਵਰ ਤੋਂ ਲੈ ਕੇ 100 ਹਾਰਸ ਪਾਵਰ ਤੱਕ ਦੀਆਂ ਫੋਟੋਵੋਲਟਿਕ ਡਰਾਈਵ ਸਾਡੇ ਕੋਲ ਅਵੇਲੇਬਲ ਨੇ।
ਤੁਸੀਂ ਕੋਈ ਸੋਲਰ ਸਿਸਟਮ ਲਵਾਇਆ ਹੈ, ਤੁਹਾਡਾ ਸਿਸਟਮ ਪਾਣੀ ਵਧੀਆ ਨਹੀਂ ਦਿੰਦਾ, ਸਹੀ ਪਰਫਾਰਮੈਂਸ ਨਹੀਂ ਬਣੀ, ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਤੁਹਾਨੂੰ ਸਮਝ ਨਹੀਂ ਆਉਂਦੀ, ਤੇ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਨਾਲ ਵਾਅਦਾ ਕਰਨੇ ਆ ਕਿ ਤੁਹਾਡੇ ਸੋਲਰ ਸਿਸਟਮ ਦੀ ਪਰਫਾਰਮੈਂਸ ਅਸੀਂ ਬਣਾ ਕੇ ਦੇਵਾਂਗੇ। ਇਸ ਤੋਂ ਇਲਾਵਾ ਨਵਾਂ ਸਿਸਟਮ ਲਵਾਉਣਾ ਚਾਹੁੰਦੇ ਹੋ, ਤੁਸੀਂ ਨਹੀਂ ਚਾਹੁੰਦੇ ਕਿਸੇ ਰੱਪੜ 'ਚ ਪਵੋ, ਨਹੀਂ ਚਾਹੁੰਦੇ ਤੁਹਾਡੇ ਸਿਸਟਮ 'ਚ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਤੇ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲਦਾ ਪਿਆ। ਤੁਹਾਨੂੰ ਇੱਕ ਵਧੀਆ ਚੰਗੀ ਕੁਆਲਿਟੀ ਦਾ A grade solar system provide ਕਰਵਾਉਣ ਦਾ ਸਾਡਾ ਵਾਅਦਾ ਹੈ। ਜਿਹੜੇ ਕਿਸਾਨ ਵੀਰਾਂ ਨੇ ਸੋਲਰ ਸਿਸਟਮ ਲਵਾਇਆ ਹੈ, ਉਹਨਾਂ ਦੇ ਘਰ ਨੇੜੇ ਨੇ ਸੋਲਰ ਪੰਪ ਤੋਂ ਤੇ ਆਪਣੇ ਘਰ ਦਾ ਲੋਡ ਵੀ ਚਲਾਉਣਾ ਚਾਹੁੰਦੇ ਹੋ, ਤੇ ਸਾਡੇ ਕੋਲ 5 ਹਾਰਸ ਪਾਵਰ, 7.5 ਹਾਰਸ ਪਾਵਰ ਤੇ 10 ਹਾਰਸ ਪਾਵਰ ਦੇ ਸੋਲਰ ਸਿਸਟਮਾਂ ਵਾਸਤੇ ਸਿੰਗਲ ਫੇਸ ਕੰਟਰੋਲਰ ਅਵੇਲੇਬਲ ਨੇ। 5 ਹਾਰਸ ਪਾਵਰ ਦਾ, 7.5 ਹਾਰਸ ਪਾਵਰ ਦਾ ਤੇ 10 ਹਾਰਸ ਪਾਵਰ ਦਾ ਸਿੰਗਲ ਫੇਸ ਕੰਟਰੋਲਰ ਤੁਸੀਂ ਪਰਚੇਜ਼ ਕਰ ਸਕਦੇ ਹੋ। 5 ਹਾਰਸ ਪਾਵਰ ਵਾਲੇ ਸਿਸਟਮ ਤੇ ਤੁਸੀਂ 2 ਕਿਲੋਵਾਟ ਤੱਕ ਦਾ ਲੋਡ ਚਲਾ ਸਕਦੇ ਹੋ। 7.5 ਹਾਰਸ ਪਾਵਰ ਵਾਲੇ ਤੇ ਤੁਸੀਂ 3.25 ਕਿਲੋਵਾਟ ਤੱਕ ਦਾ ਲੋਡ ਚਲਾ ਸਕਦੇ ਹੋ। 10 ਕਿਲੋਵਾਟ ਵਾਲੇ ਸੋਲਰ ਪੰਪ ਤੋਂ ਤੁਸੀਂ ਘਰ ਦਾ ਜਿਹੜਾ ਹੈ ਉਹ ਲਗਭਗ 3.75 ਕਿਲੋਵਾਟ ਤੱਕ ਦਾ ਲੋਡ ਚਲਾ ਸਕਦੇ ਹੋ, 16 ਐਂਪੀਅਰ ਤੱਕ ਤੇ ਲਗਭਗ 3.75 ਕਿਲੋਵਾਟ ਤੱਕ। ਹਾਈ VOC ਵਾਲਾ ਇਹ ਸੋਲਰ ਸਿੰਗਲ ਫੇਸ ਕੰਟਰੋਲਰ ਹੈ। ਤੁਹਾਨੂੰ ਕੋਈ ਵੀ ਸਟ੍ਰਿੰਗ ਨੂੰ ਪੈਰਲਲ ਕਰਨ ਦੀ ਲੋੜ ਨਹੀਂ ਹੈਗੀ। ਜਿਵੇਂ ਤੁਹਾਡਾ ਸੋਲਰ ਪੰਪ ਚੱਲਦਾ, ਉਦਾਂ ਹੀ ਉਹ ਜਿਹੜਾ ਸਿੰਗਲ ਫੇਸ ਕੰਟਰੋਲਰ ਹੈ ਉਹ ਅਟੈਚ ਹੋ ਜਾਂਦਾ ਤੇ ਤੁਸੀਂ ਜਦੋਂ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਸੋਲਰ ਪੰਪ ਦੀ, ਉਸ ਟਾਈਮ ਤੇ ਆਪਣੇ ਘਰ ਦਾ ਲੋਡ ਚਲਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਇਹ ਸੀ ਅੱਜ ਦਾ 3 ਹਾਰਸ ਪਾਵਰ ਦਾ ਸੋਲਰ ਪੰਪ। ਬਹੁਤ ਵਧੀਆ ਪਰਫਾਰਮੈਂਸ ਆਈ ਪੰਪ ਦੀ। ਕੀ ਕਹਿਣਾ ਕਿਸਾਨ ਵੀਰ ਦਾ ਸਾਡੇ ਸੋਲਰ ਪੰਪ ਬਾਰੇ ਤੇ ਸਾਡੀ ਸਰਵਿਸ ਬਾਰੇ, ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਨਾਲ ਹੋਈ ਗੱਲਬਾਤ ਕਿਸਾਨ ਵੀਰ ਦੀ ਸੁਣਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਆਪਣੇ ਨਾਲ ਖੜੇ ਆ ਕਿਸਾਨ ਜੈ ਭਗਵਾਨ ਜੀ, ਜਿਨ੍ਹਾਂ ਦਾ ਆਪਾਂ ਸਿਸਟਮ ਲਾਇਆ। ਆਪਾਂ ਕਰ ਲੈਣਾ ਗੱਲ ਇਹਨਾਂ ਨਾਲ। ਜੈ ਭਗਵਾਨ ਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ।
ਠੀਕ ਹੋ ਸਰ?
ਠੀਕ ਜੀ, ਵਧੀਆ।
ਆਪਾਂ ਮੋਟਰ ਲਾਈ ਹੈ, ਠੀਕ ਹੈ ਕੰਮ?
ਐਨ ਬਹੁਤ ਵਧੀਆ ਜੀ।
ਦਿਲ ਤੇ ਖੁਸ਼ ਹੈ ਨਾ?
ਖੁਸ਼ ਹੈ ਜੀ।
ਹੈਗੀ ਤੇ ਆਸ ਵੀ ਪਾਣੀ ਹੋ ਜਾਏਗਾ? ਘਰ ਸੇ ਵੱਧ ਹੋ ਗਿਆ?
ਨਾ ਜੀ, ਵੱਧ ਹੋਇਆ ਜੀ।
ਆਸ ਤੇ ਵੱਧ ਹੈ?
ਵੱਧ ਜੀ, ਬਹੁਤ ਜ਼ਿਆਦਾ।
ਤੁਹਾਨੂੰ ਇਹਦੇ ਵੀ ਥੋੜਾ ਘੱਟ ਹੋਏਗਾ ਨਾ?
ਹਾਂ ਜੀ, ਘੱਟ ਹੋ ਗਿਆ।
ਚਲੋ, ਹੁਣ ਤਾਂ ਖੁਸ਼ ਹੋ?
ਬਹੁਤ ਜ਼ਿਆਦਾ ਜੀ।
ਕੁਆਲਿਟੀ ਠੀਕ ਹੈ ਆਪਣੀ?
ਵਧੀਆ ਜੀ, ਇੱਕ ਨੰਬਰ।
ਜੋ ਆਪਾਂ ਤੁਹਾਨੂੰ ਕਿਹਾ ਤਾਂ ਸੇਮ ਕੁਆਲਿਟੀ ਹੈ ਨਾ?
ਹਾਂ ਜੀ, ਆਹੀ ਕਿਹਾ ਬਿਲਕੁਲ ਸਹੀ ਹੈ।
ਕੋਈ ਕਮੀ ਲੱਗਦੀ ਹੈ ਕੋਈ ਸਾਡੇ ਕੰਮ 'ਚ ਤੁਹਾਨੂੰ ਵੀ ਸਾਨੂੰ ਸੁਧਾਰ ਕਰਨਾ ਚਾਹੀਦਾ ਕਿਆ?
ਨਹੀਂ, ਮੈਨੂੰ ਤਾਂ ਕੋਈ ਕਮੀ ਨਹੀਂ ਲੱਗੀ।
ਕੋਈ ਕਮੀ ਨਹੀਂ ਲੱਗੀ।
ਨਾ ਜੀ।
ਚਲੋ ਮਿਹਰਬਾਨੀ, ਪਰ ਚਲੋ ਜੇ ਕੋਈ ਹੋਈ ਵੀ ਸਾਨੂੰ ਜ਼ਰੂਰ ਦੱਸਿਓ, ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਸੁਧਾਰ ਕਰੀਏ, ਹਨਾ?
ਠੀਕ ਹੈ ਜੀ।
ਤੇ ਮੋਟਰ ਦੀ ਕੁਆਲਿਟੀ ਠੀਕ ਹੈ?
ਹਾਂ ਜੀ, ਵਧੀਆ ਜੀ।
ਪਾਣੀ ਤੋਂ ਤੁਸੀਂ ਸੰਤੁਸ਼ਟ ਹੋ?
ਹਾਂ ਜੀ, ਹਾਂ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਮਿਹਰਬਾਨੀ ਸਰ, thank you. ਸੋ ਕਿਸਾਨ ਵੀਰੋ, ਅਸੀਂ ਮੇਰੇ ਨਾਲ ਸਰ ਜੈ ਭਗਵਾਨ ਜੀ, ਜਿਨ੍ਹਾਂ ਦਾ ਇਹ ਸਿਸਟਮ ਹੈ, ਤੇ ਜੇ ਤੁਸੀਂ ਵੀ ਕੋਈ ਸਿਸਟਮ ਲਾਉਣਾ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਦੇ ਉੱਤੇ। ਵਧੀਆ ਸਿਸਟਮ, ਇੱਕ ਏ ਗ੍ਰੇਡ ਸਿਸਟਮ ਲਾਉਣਾ ਚਾਹੁੰਦੇ ਹੋ, ਵਧੀਆ ਪਰਫਾਰਮੈਂਸ, ਵਧੀਆ ਪਾਣੀ, ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।